ਦੇਹ ਬਤੂ ਹਲੋ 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 ਹਾਂਜੀ ਮੈਂ ਮੁਹੰਮਦ ਇਸ਼ਫਾਕ ਅਸਮਾ ਟਿਊਸ਼ਨ ਸੈਂਟਰ ਦੀ ਤਰਫੋਂ ਅੱਜ 15 ਅਗਸਤ ਦੇਸ਼ ਸ਼ੋਭੁ ਵਿਹਾਰੇ ਦੇ ਉੱਪਰ ਨਿਤਦਰਗ ਸਤੇ ਕਪੀਲ ਪ੍ਰਧਾਨ ਐਂਡ ਹੋਰ

ਹੈਲੋ ਹੈਲੋ ਹਲੋ ਹਾਂਜੀ ਮੈਂ ਮੁਹੰਮਦ ਇਸ਼ਫਾਕ ਆਸਮਾ ਟਿਊਸ਼ਨ ਸੈਂਟਰ ਦੀ ਤਰਫੋਂ ਅੱਜ 15 ਅਗਸਤ ਦੇ શુભ ਦਿਹਾੜੇ ਦੇ ਉੱਪਰ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਪੀਲ ਪ੍ਰਧਾਨ ਐਂਡ ਜੀਓਰਜ ਵਾਟਸਨ ਮੈਂ ਜਾ ਰਿਹਾ ਹਾਂ ਜੀ ਮੈਂ ਸਭ ਤੋਂ ਪਹਿਲਾਂ ਆਸਮਾ ਟਿਊਸ਼ਨ ਸੈਂਟਰ ਦੀ ਤਰਫੋਂ ਅੱਜ ਦੇ 15 ਅਗਸਤ ਸਾਡੇ ਸੁਤੰਤਰਤਾ ਦਿਵਸ ਦੀ ਸਭ ਮਹੱਲਾ ਵਾਸੀਆਂ ਦੇਸ਼ ਵਾਸੀਆਂ ਨੂੰ ਸ਼ੁਭ ਕਾਮਨਾ ਦਿੰਦਾ ਹਾਂ ਤੇ ਅੱਜ ਜੇ ਗੱਲ ਕਰੀਏ ਸਾਡਾ ਅੱਜ ਦਾ ਇਹ ਦਿਨ ਉਹ ਦਿਨ ਹੈ ਜਦੋਂ ਭਾਰਤ ਨੇ 15 ਅਗਸਤ 1947 ਦੇ ਵਿੱਚ ਭਾਰਤ ਵਾਸੀਆਂ ਨੇ ਉਹ ਸਾਡੇ ਸੁਤੰਤਰਤਾ ਆਜ਼ਾਦੀ ਦੇ ਦਿਨ ਦੇ ਵਿੱਚ ਇੱਕ ਖੁੱਲਾ ਸਾਲ ਯਾਰ ਤੇ ਜਿਹੜੀਆਂ ਗੁਲਾਮੀ ਦੀਆਂ ਜ਼ੰਜੀਰਾਂ ਸੀ ਉਹਨਾਂ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹੀ ਅਤੇ ਸਾਡਾ ਜਿਹੜਾ ਆਜ਼ਾਦ ਭਾਰਤ ਹੈ ਇਸ ਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਹਿੰਦੂ ਮੁਸਲਮਾਨ ਸਿੱਖ ਇਸਾਈਆਂ ਨੇ ਇਕਜੁੱਟ ਹੋ ਕੇ ਇਹ ਪੈਗਾਮ ਦਿੱਤਾ ਕਿ ਕੋਈ ਵੀ ਦੁਨੀਆ ਦੀ ਤਾਕਤ ਹੈ ਜਿਹੜੀ ਉਹ ਸਾਡੇ ਭਾਰਤ ਵਾਸੀਆਂ ਨੂੰ ਜ਼ੰਜੀਰਾਂ ਦੇ ਵਿੱਚ ਗੁਲਾਮ ਨਹੀਂ ਕਰ ਸਕਦੀ ਤੇ ਸਾਡੇ ਇਹ ਸਾਨੂੰ ਇੱਕ ਇੱਕ ਜੁਟ ਹੋਣ ਦਾ ਪੈਗਾਮ ਦਿੰਦੇ ਨੇ ਕਿ ਸਾਡੇ ਜਿਹੜੇ ਬੱਚੇ ਨੇ ਉਹਨਾਂ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਿਤਨਾ ਕਿਤੇ ਇਕਜੁੱਟ ਹੋ ਕੇ ਰਹਿਣਾ ਪੈਣਾ ਹੈ ਅਤੇ ਜਿਸ ਦੇ ਨਾਲ ਸਾਡਾ ਜਿਹੜਾ ਇਹ ਗੁਲਦਸਾ ਹੈ ਉਹ ਗੁਲਦਸਾ ਹਮੇਸ਼ਾ ਲਈ ਹੀ ਬਰਕਰਾਰ ਰਹੇਗਾ ਸੋ ਇੱਕ ਵਾਰ ਫਿਰ ਤੋਂ ਮੈਂ ਮੁਹੰਮਦ ਅਸ਼ਫਾਕ ਅਸਮਾਨ ਟਿਊਸ਼ਨ ਸੈਂਟਰ ਦੀ ਤਰਫ ਤੋਂ ਸਾਰਿਆਂ ਨੂੰ ਮੁਬਾਰਕਬਾਦ ਕਹਿੰਦਾ ਮੇਰਾ ਨਾਮ ਮੁਹੰਮਦ ਇਮਤੀਆਜ਼ ਇਹ ਜਿਹੜਾ ਅੱਜ ਦਾ ਇਹ ਦਿਹਾੜਾ 15 ਅਗਸਤ ਨੂੰ ਤਾਂ ਦਾ ਦਿਵਸ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ ਹੈ ਖਾਸ ਤੌਰ ਤੇ ਅਸੀਂ ਸਾਡੇ ਆਪਣੇ ਮੁਹੱਲੇ ਮੁਹੱਲਾ ਕਮਗਰਾਨ ਦੇ ਵਿੱਚ ਪੀਸ ਵੈਲਫੇਅਰ ਐਂਡ ਸਪੋਰਟਸ ਕਲੱਬ ਵੱਲੋਂ ਮਨਾਇਆ ਗਿਆ ਰਿਹਾ ਔਰ ਵਕ ਵਕ ਸਾਡੇ ਉਹਰੇ ਸਾਡੇ ਉਹਨੇ ਬੱਚਿਆਂ ਨੂੰ ਇੱਕ ਪੈਗਾਮ ਦਿੱਤਾ ਹੈ ਕਿ ਨਾ ਉਹਰੇ ਕੋਈ Hindu ਹੈ ਨਾ ਉਹਰੇ ਕੋਈ Muslim ਹੈ ਨਾ ਕੋਈ ਉਹਰੇ Sikh ਹੈ ਨਾ ਕੋਈ ਉਹਰੇ ईसाई ਹੈ ਸਿਰਫ ਇੱਕੋ ਹੀ ਪੈਗਾਮ ਦਿੰਦਾ ਹੈ ਇੱਕੋ ਹੀ ਪੈਗਾਮ ਹੈ कि ਆਪਣੇ ਪੂਰੇ ਦੁਨੀਆ ਦੇ ਵਿੱਚ ਆਪਣੇ ਹਿੰਦੂਸਤਾਨ ਨੂੰ ਕਿਵੇਂ ਪਹਿਚਾਨਿਆ ਜਾਵੇ ਇਹ ਜਿਹੜੇ ਇਹ ਦਿਹਾੜੇ ਮਨਾਏ ਜਾਂਦੇ ਨੇ ਇਸ ਕਰਕੇ ਹੀ ਮਨਾਏ ਜਾਂਦੇ ਨੇ ਕਿਉਂ ਇਸ ਦਿਹਾੜੇ ਦੇ ਵਿੱਚ ਸਾਡੀ ਕੁਰਬਾਨੀਆਂ ਬਹੁਤ ਦਿੱਤੀਆਂ ਨੇ ਇਸ ਦਿਹਾੜੇ ਨੂੰ ਮਨਾਉਣ ਵਾਸਤੇ ਸਾਡੇ ਬਹੁਤ ਸ਼ਹੀਦ ਹੋਏ ਨੇ ਅੱਜ ਉਸ ਦਿਹਾੜੇ ਦੇ ਜਿਹੜੇ ਸਾਨੂੰ ਇਹ ਸ਼ਹੀਦਾਂ ਦਾ ਜਿਹੜਾ ਸਾਨੂੰ ਪੈਗਾਮ ਦਿੱਤਾ ਅੱਜ ਉਹੀ ਦਿਹਾੜਿਆਂ ਨੂੰ ਅਸੀਂ ਹਰ ਸਾਲ ਦੇ ਤਰ੍ਹਾਂ ਇਹ ਮਨਾਇਆ ਮਨਾਇਆ ਜਾਂਦਾ ਹੈ ਮੈਂ ਪੂਰੇ ਆਵਾਮ ਨੂੰ ਮੈਂ ਖਾਸ ਕਰ ਸ਼ਹਿਰ ਮਲੇਰ ਕੋਟਾ ਨੂੰ ਇਹ ਗੁਜਾਰਿਸ਼ ਕਰਦਾ ਹਾਂ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਨਾ ਕੋਈ ਸਿੱਖ ਸਾਰੇ ਭਾਈਆਂ ਨੂੰ ਇਹ ਆਪਣੇ ਤਿਰੰਗੇ ਨੂੰ ਲਹਿਰਾ ਕੇ ਇਸ ਦਿਹਾੜੇ ਨੂੰ ਮਨਾਇਆ ਜਾਵੇ। ਸਤਿਨਾਮ ਖਾਲੀ ਜੀ ਲਾਜ ਅੱਜ ਅੱਜ پورے ਦੇਸ਼ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹ ਹਮ ਆਪਣੀ ਜਾਨ ਕੇ ਦੁਸ਼ਮਨ ਕੋ ਆਪਣੀ ਜਾਨ ਕਹਤੇ ਹੈ। ਮੁਹੱਬਤ ਇਸ ਮਿੱਟੀ ਕੋ ਹਿੰਦੁਸਤਾਨ ਕਹਤੇ ਹੈ। ਅੱਜ ਦੇ ਇਸ ਦਿਹਾੜਾ ਬੜੇ ਕੁਰਬਾਨੀਆਂ ਸਾਡੇ ਬਜ਼ੁਰਗਾਂ ਦੇ ਦਿੱਤੀਆਂ। ਇਸ ਆਜ਼ਾਦੀ ਦੇ ਦਿਨ ਨੂੰ ਦੇਖਣ ਲਈ ਗਾਂਧੀ ਜੀ ਨੇ ਭੁਖ ਭੁਖ ਰਹਿ ਕੇ ਆਜ਼ਾਦੀ ਲਈ ਹੈ ਤੇ ਇਸ ਦਿਹਾੜੇ ਦੇਖ ਲਈ ਇਸ਼faqullah Khan ਨੇ ਫਾਂਸੀ ਦੇ ਫੰਦੇ ਨੂੰ ਜੁਮਿਆ ਇਸ ਆਜ਼ਾਦੀ ਦੇ ਦਿਨ ਦੇਖ ਲਈ ਸ਼ਹੀਦ ਭਗਤ ਸਿੰਘ ਨੇ ਸ਼ਹੀਦੀ ਦਾ ਜੰਪ ਆਇਆ ਜਦੋਂ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਤੇ ਲੜਕਾਇਆ ਜਾ ਰਿਹਾ ਥਾ ਉਹਨਾਂ ਦੇ ਮੂੰਹੋਂ ਇਹ ਅਲਫਾਜ਼ ਨਿਕਲੇ ਥੇ ਇਹ ਹੀ ਅਲਫਾਜ਼ ਥੇ ਕਿ ਲੱਗਦਾ ਕਿ ਸਾਰੇ ਭਾਈਚਾਰਾ हां आज यही भाईचारा यही ओजड़ जड़े बुजुर्ग ते पैगाम देता था ते यूनिटी थी उन्होंने यूनिटी ਵਿੱਚ ਰਹਿ ਕੇ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ tha ਅਸੀਂ ਅੱਜ ਮਲਕ ਮੰਗਰਾਂ ਦੇ ਵਿੱਚੋਂ ਮਲੇ ਕੋਲਾ ਵਿੱਚੋਂ ਇੱਕ ਅਮਨ ਦਾ ਮੈਸੇਜ ਦੰਨੇ ਆ 47 ਦੇ ਵਿੱਚ ਵੀ ਅਮਨ ਦਾ ਅਮਨ ਦਾ ਮਾਹੌਲ ਸੀ ਤੇ ਇਹ ਪੂਰੇ ਹਿੰਦੁਸਤਾਨ ਨੂੰ ਮੈਸੇਜ ਦੰਨੇ ਸੀ ਆਇਓ ਜੀਰਾ ਮੇਰਾ ਨਾਮ ਉਮੇ ਹਬੀਬਾਏ ਕਿ ਮੈਂ ਸਪੋਸ਼ਨ ਸੈਂਟਰ ਤੋਂ ਟੀਚਰ ਐ ਤੇ ਬੱਚਿਆਂ ਨੂੰ ਅੱਜ ਜਿਹੜਾ ਸਾਡਾ ਆਜ਼ਾਦੀ ਦਾ ਦਿਵਸ ਆ ਅਸੀਂ ਇਹ ਮਨਾਉਣ ਵਾਸਤੇ ਮੋਟੀਵੇਟ ਕੀਤਾ ਐ ਸਾਡੇ ਬੱਚਿਆਂ ਨੇ ਦੇ ਨਾਲ-ਨਾਲ ਪੇਰੈਂਟਸ ਨੂੰ ਵੀ ਬਹੁਤ ਖੁਸ਼ੀ ਹੋਈ ਐ ਸਾਡਾ ਸਾਡੇ ਪੇਰੈਂਟਸ ਨੇ ਵੀ ਦਿੱਤਾ ਐ ਤੇ ਇਹ ਜਿਹੜਾ 15 ਅਗਸਤ ਦਿਹਾੜਾ ਐ ਇਹ ਅਲਹਮਦੁਲਿਲਾ 15 ਅਗਸਤ 1947 ਦਿਨ jumma ਵਾਲਾ ਸੀਗਾ ਤੇ ਰਮਜ਼ਾਨ ਸ਼ਰੀਫ ਦੇ ਵਿੱਚ 27ਵੀਂ ਰਾਤ ਨੂੰ ਸਾਨੂੰ ਆਜ਼ਾਦੀ ਮਿਲੀ ਸੀ ਜਿਹਦੇ ਕਰਕੇ ਇਹਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ Hindu Muslim Sikh ईसाई ਇਹ ਸਭ ਲਈ ਹੈ ਸਭ ਦੇ ਲਈ ਹੈ ਸਭ ਦਾ ਹੀ ਇਹ ਦਿਵਸ ਹੈ ਅਸੀਂ ਸਾਡੇ ਇੱਥੇ ਬੱਚੇ ਤਿਆਰ ਹੋ ਕੇ ਆਏ ਨੇ ਇਹੀ ਸੰਦੇਸ਼ ਤਾਂ ਦੇਣ ਨੂੰ ਕਿ ਅਸੀਂ ਹਿੰਦੂ ਮੁਸਲਮਾਨ ਸਿੱਖ ਈਸਾਈ ਆਪਸ ਚ ਪਾਈ ਪਾਈ ਹੈ ਤੇ ਵੈਸੇ ਵੀ ਸਾਡਾ ਪੰਜਾਬ ਹੈ ਜਿਹੜਾ ਸਾਰੇ ਇਕੱਠੋ ਕੇ ਇਸ ਨੂੰ ਹੋਰ ਵੀ ਚਾਰ ਚੰਦ ਲਾਣ ਲਈ ਇਸ ਦਿਹਾੜੇ ਨੂੰ ਮਨਾਣ ਲਈ ਇਸ ਮੁਹੱਲੇ ਦੇ ਵਿੱਚ ਆਏ ਨੇ ਤੇ ਅਸੀਂ 15 ਅਗਸਤ ਨੂੰ ਇੰਨੇ ਧੂਮ ਧਾਮ ਨਾਲ ਮਨਾ ਰਿਹਾ ਇੰਜੋਏ ਕਰ ਰਿਹਾ ਤੇ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਪੇਰੈਂਟਸ ਵੀ ਬੈਠੇ ਨੇ ਬੱਚਿਆਂ ਦੇ ਨਾਲ-ਨਾਲ ਪੈਰੈਂਟਸ ਵੀ ਆਏ ਨੇ ਤੇ ਇਹ ਵੀ ਇੰਜੋਏ ਕਰ ਰਹੇ ਨੇ ਮੈਨੂੰ ਲੱਗਦਾ ਕਿ ਬੇਦਰ ਸ਼ੁਰੂ ਕਰਤੀਆਂ ਲੋਕਾਂ ਨੂੰ ਹਾਂਜੀ ਅਰ ਅਸੀਂ ਇਹੀ ਜਾਗਰੂਤ ਕਰਨ ਆਏ ਹਾਂ ਕਿ ਸਾਡਾ ਜਿਹੜਾ 15 ਅਗਸਤ ਦਾ ਦਿਹਾੜਾ ਹੈ ਸਭ ਲੋਕਾਂ ਨੂੰ ਪਤਾ ਲੱਗੇ ਅਸੀਂ ਕੱਲੀ ਛੁੱਟੀ ਹੀ ਨਹੀਂ ਇੰਜੋਏ ਕਰਨੀ ਅਸੀਂ 15 ਅਗਸਤ ਆਜ਼ਾਦੀ ਦਾ ਦਿਵਸ ਇੰਜੋਏ ਕਰਨਾ ਹੈ ਤੋਂ ਮੈਂ ਸਭ ਨੂੰ ਸੁਨੇਹਾ ਦਿੰਨੀ ਆ ਕਿ 15 ਅਗਸਤ ਨੂੰ ਤੁਸੀਂ ਬੜੇ ਤੁਮਟਾ ਮਨਾ ਲਿਓ ਅਸਾਂ